वलाचौर ਦੇ ਕਸਬਾ ਮਜ਼ਾਰੀ ਵਿਖੇ ਬੀਤੀ ਰਾਤ ਇੱਕ ਸੁਨਿਆਰੇ ਦੀ ਦੁਕਾਨ ਵਿੱਚ ਚੋਰੀ ਦੀ ਵਾਰਦਾਤ ਸਾਹਮਣੇ ਆਈ ਇਸ ਮੌਕੇ ਪੀੜਤ ਦੁਕਾਨਦਾਰ ਨੇ ਦੱਸਿਆ ਕਿ ਚੋਰੋਨਾ ਦੀ ਦੁਕਾਨ ਅੰਦਰ ਦਾਖਲ ਹੁੰਦੇ ਨੇ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਅਤੇ ਦੁਕਾਨ ਵਿੱਚ ਪਿਆ ਸਾਰਾ ਸੋਨਾ ਚਾਂਦੀ ਦੇ ਗਹਿਣੇ ਲੁੱਟ ਕੇ ਲੈ ਜਾਂਦੇ ਨੇ ਪੂਰੀ ਦੁਕਾਨ ਖਾਲੀ ਕਰ ਗਈ ਚੋਰ ਉਹਨਾਂ ਕਹੇ ਕਿ ਸੀਸੀਟੀਵੀ ਕੈਮਰਾ ਦੇ ਵਿੱਚ 14 ਨੂੰ ਪਛਾਤੇ ਵਿਅਕਤੀ ਆ ਰਹੇ ਨੇ ਜਨਾ ਪ੍ਰਿੰਸ ਵਰਮਾ ਜੀ ਬੇਸੀ ਕਿੱਦ ਕਾ ਨਾ ਬੜਾ ਆ ਸਾਹਮਣੇ ਆ ਜੀ ਆਪਣੀ ਦੁਕਾਨ ਵਰਮਾ ਜੁਐਲਰ ਦੀ ਤੇ ਕੀ ਗੱਲਬਾਤ ਹੋਈ ਆ ਗੱਲਬਾਤ ਕੁਛ ਮਨ ਲੱਗੀ ਆਪਾਂ ਰਾਤ ਗਏ ਆ ਜੀ 8:00 ਵਜੇ ਇੱਥੋਂ ਦੁਕਾਨਾਂ ਵਧਾ ਕੇ ਸਾਰੀ ਫੈਮਿਲੀ ਤੇ ਨਾਲ ਅਸੀਂ ਸਾਨੂੰ 2:30 ਕਜੇ ਕੈਮਰਿਆਂ ਦੇ ਵਿੱਚ ਆ ਰਿਹਾ ਨਾਲ ਦੇ ਸਾਡੇ ਤਾਂ ਕੈਮਰੇ ਸੀਸੀਟੀਵੀ ਵਗੈਰਾ ਪਟਕੇ ਲੱਗੇ ਜੀ ਸਾਨੂੰ 6:00 ਵਜੇ ਕਾਲ ਆਂਦੀ ਇੱਥੋਂ ਨਾਲ ਦੇ ਗਵਾਂਡੀਆਂ ਦੀ ਕਿ ਤੁਹਾਡੇ ਤਕਾਨਾ ਕੁੱਲੀਆਂ ਚੋਰੀ ਹੋ ਗਈ ਆ ਜੀ ਅਜੀ ਜਿਹੜਾ ਆ ਰਹੇ ਆ ਤੇ ਆ ਕੇ ਦੇਖਿਆ ਸਾਰਾ ਕੁਝ ਲੈਗੇ ਦੀ ਚੱਕੇ ਵਿੱਚ ਸੇਵ ਵੀ ਲੈ ਗਏ ਕੋਈ ਜੱਡ ਸਾਰਾ ਕੁਝ ਕਲੀਅਰ ਕਰ ਗਏ ਨਹੀਂ ਜੀ ਹੁਣ ਹੁੰਦਾ ਨਹੀਂ ਉਧਰੋਂ ਹਾਂਜੀ ਸਾਰਾ ਕੁਝੇ ਟੁੱਟ ਗਿਆ ਜੀ ਨੁਕਸਾਨ ਹੋਣਾ ਲੱਗਦਾ ਨੁਕਸਾਨ ਹੁਣ ਕੀ ਕਹਿ ਸਕਦੇ ਆ ਜੀ ਹੁਣ ਸਾਰਾ ਕੁਝ ਇਹ ਵਿੱਚ ਸਗਾ ਜੀ ਜੋ ਜੋ ਸਾਡਾ ਸਮਾਨ ਸਗਰ ਵਿੱਚ ਕਸਟਮਰਾਂ ਦਾ ਸਮਾਨ ਹੈਗਾ ਜੀ ਇਹ ਟੁੱਟ ਗਿਆ ਸਾਰਾ ਖੋਲੇ ਗਏ ਤੁਹਾਨੂੰ ਵੀ ਤਾਂ ਸ਼ੱਕ ਹੈ ਕੋਈ ਨਹੀਂ ਹਲੇ ਚੱਲ ਹਾਲ ਕਿਸੇ ਦੀ ਕੋਈ ਸ਼ੱਕ ਸੀਰੀ ਦੇ ਵਿੱਚ ਕੋਈ ਫੁਟੇਜ ਆ ਜੀ ਫੁਟੇਜ ਆ ਰਹੇ ਨੇ ਜੀ ਬਾਕੀ ਦੇਖਦੇ ਆ ਜੀ ਆ ਰਹੇ ਉਹਦੇ ਵਿੱਚ 14 ਬੰਦੇ ਆ ਰਹੇ ਆ ਜੀ ਤੇ ਕਦੇ ਤੇ ਆਏ ਸੀ ਬੰਦੇ ਕੋਈ ਫਿਲਹਾਲ ਤਾਂ ਹਜੇ ਪੈਦਲ ਸ਼ੋ ਹੋ ਰਹੇ ਆ ਜੀ ਗੱਡੀ ਕੋਈ ਹਜੇ ਉਹਨਾਂ ਦੀ ਕਵਰ ਨਹੀਂ ਹੋ ਰਹੀ ਆ ਜੀ ਬੜਾ ਸ਼ਟਰ ਦੇਖਿਆ ਸ਼ਟਰ ਵੀ ਬਿਲਕੁਲ ਵਿੰਗਾ ਕਰ ਦਿੱਤਾ ਹੈ ਬਿਲਕੁਲ ਜੀ ਕੱਬੇ ਕੋਸਾ ਕੇ ਸਿਸਟਮ ਸਾਰਾ ਹੈਗਾ ਜੀ ਲੋਕ ਸਿਸਟਮ ਸਾਰਾ ਹੈਗਾ ਜਿਆਦਾ ਵਧੀਆ ਕੀਤਾ ਹੋਏਗਾ ਪਰ ਨਹੀਂ ਕੋਈ ਕੰਮ ਨਹੀਂ ਕੀਤਾ ਜੀ ਉੱਥੇ ਪੁਲਿਸ ਆਈ ਹੈ ਹੁਣ ਇਸ ਬਲੇ ਬਗਲੇ ਤੇ ਮੌਕੇ ਤੇ ਆ ਗਏ ਜੀ ਬਹੁਤ ਨਾਲ ਫਟਾ ਹੈਲਪ ਕਰ ਰਹੇ ਨੇ ਕੀ ਕਰ ਲਈ ਕੀਤੀ ਹੈ ਜੀ ਉਹ ਕਹਿੰਦੇ ਜੋ ਸਾਡੇ ਕੋ ਹੁੰਦੀ ਕਾਰਵਾਈ ਕਰਾਂਗੇ ਵੈਸੇ ਕਾਫੀ ਸਾਡੇ ਨਾਲ ਪੁਲਿਸ ਵਾਲੇ ਸਾਰੇ ਸਹਾਇਤਾ ਕਰ ਰਹੇ ਆ ਜੀ ਸਾਰੇ ਟਾਈਮ ਦੇ ਆ ਕੇ ਸਾਡੇ ਕੋ ਖੜੇ ਆ ਜੀ ਮੌਕੇ ਤੇ ਪੁੱਜੇ ਆ ਜੀ ਕੀ ਲੱਗਦਾ ਪੁਲਿਸ ਤੁਹਾਡੀ ਕਾਰਵਾਈ ਵਿੱਚ ਸਾਥ ਦੇ ਰਹੀ ਦੇਊਗੀ ਜੀ ਦਿੱਲ ਤੇ ਤੱਕ ਲੱਗ ਰਿਹਾ ਉਹਨਾਂ ਨੂੰ ਕਰੋਗੇ ਵੱਲ ਵੱਲ ਜੀ ਬਹੁਤ ਵਧੀਆ ਹੈ ਜੀ ਪ੍ਰਸ਼ਾਸਨ ਅਪੀਲ ਕਰਨਾ ਚਾਹੁੰਦੇ ਹਾਂ ਕਿ ਧੁੰਦਾ ਕਰਕੇ ਠਿਕਰੀ ਪਰੇ ਡੀਸੀ ਦੇ ਵੀ ਦਇਤਾਰੇ ਕਿਸੇ ਠਿਕਰੀ ਪਰ ਲੱਗਣੀ ਚਾਹੀਦੀ ਹੈ ਲੱਗਣੇ ਚਾਹੀਦੇ ਆ ਜੀ ਸਾਰਾ ਕੁਝ ਚਾਹੀਦਾ ਜ਼ਰੂਰੀ ਹੈ ਬਟ ਸਾਡੀ 14-15 ਸਾਲਾਂ ਦੀ ਦੁਕਾਨ ਦਾ ਸਾਰਾ ਕੁਝ ਲੈ ਕੇ ਜੀ ਜਿੰਨੀ ਕਮਾਈ ਸੀ ਸਾਰਾ ਕੁਝ ਲੈ ਕੇ ਜੀ ਸਾਡਾ ਸਾਰਾ ਇਕੱਠਾ ਮੱਠਾ ਕਰਕੇ ਲੈ ਗਏ ਜੀ ਕਿਹਦਾ ਬਾਪਨਾ ਜੀ ਮੇਰਾ ਨਾਮ ਪ੍ਰਿੰਸ ਵਰਮਾ ਹੈ ਜੀ ਤੇ ਅਸੀਂ ਕਿਹੜੀ ਦੁਕਾਨ ਆਪੜੀ ਆ ਸਾਹਮਣੇ ਹੈ ਜੀ ਆਪਣੀ ਦੁਕਾਨ ਜੀ ਵਰਮਾ ਜੁਐਲਰੀ ਤੇ ਕੀ ਗੱਲਬਾਤ ਹੋਈ ਆ ਗੱਲਬਾਤ ਕੋਸ਼ਿਸ਼ ਮਤਲਬ ਕਿ ਆਪਾਂ ਰਾਤ ਗਏ ਆ ਜੀ 8:00 ਵਜੇ ਇੱਥੋਂ ਦੁਕਾਨਾ ਵਧਾ ਕੇ ਸਾਰੀ ਫੈਮਿਲੀ ਤੇ ਨਾਲ ਅਜੀ ਸਾਨੂੰ 2:30 ਕਜੇ ਕੈਮਰਿਆਂ ਦੇ ਵਿੱਚ ਆ ਰਿਹਾ ਨਾਲ ਦੇ ਸਾਡੇ ਤਾਂ ਕੈਮਰੇ ਸੀਸੀਟੀਵੀ ਵਗੈਰਾ ਪੱਟ ਕੇ ਲੈ ਗਏ ਜੀ ਸਾਨੂੰ 6 ਵਜੇ ਕਾਲ ਆਂਦੀ ਇੱਥੋਂ ਨਾਲ ਦੇ ਗਵਾਂਡੀਆਂ ਦੀ ਕਿ ਤੁਹਾਡੇ ਚਤਾਨਾ ਕੁੱਲੀਆਂ ਚੋਰੀ ਹੋ ਗਈ ਹੈ ਜੀ ਉਹਨਾਂ ਨੂੰ ਫਿਰ ਆ ਰਹੇ ਆ ਤੇ ਆ ਕੇ ਦੇਖਿਆ ਸਾਰਾ ਕੁਝ ਇਹ ਲੈ ਗਏ ਦੀ ਚਾਪੇ ਦਿੱਸੇ ਸੀ ਵੀ ਲੈ ਗਏ ਕੋਈ ਹਟ ਸਾਰਾ ਕੁਝ ਕਲੀਅਰ ਕਰ ਗਏ ਨਹੀਂ ਜੀ ਉਹਨਾਂ ਹੁੰਦਾ ਨਹੀਂ ਉੱਧਰੋਂ ਹਾਂ ਜੀ ਸਾਰਾ ਕੁਝ ਇਹ ਟੂ ਜੈਡ ਜੀ ਕੋਸ਼ਿਸ਼ ਸਾਨੂੰ ਇਹ ਨਾ ਕਰ ਬੱਸ ਸਾਨੂੰ ਉਹ ਕੀ ਕਹਿ ਸਕਦੇ ਆ ਜੀ ਸਾਰਾ ਕੁਝ ਇਹ ਵਿੱਚ ਹੈ ਜੀ ਜੋ ਜੋ ਸਾਡਾ ਸਮਾਨ ਸਟੋਰ ਵਿੱਚ ਕਸਟਮਰਾਂ ਦਾ ਸਮਾਨ ਹੈਗਾ ਜੀ A to Z ਸਾਰਾ ਕੁਝ ਹੈ ਜੀ ਤੁਹਾਨੂੰ ਕੋਈ ਤੇ ਸ਼ੱਕ ਹੈ ਕੋਈ ਨਹੀਂ ਹਲੇ ਚੱਲ ਹਾਲ ਕਿਸੇ ਦੀ ਕੋਈ ਸ਼ੱਕ ਨਹੀਂ ਸੀ ਵੀ ਦੇ ਵਿੱਚ ਕੋਈ ਫੁਟੇਜ ਆਈ ਹੈ ਜੀ ਫੁਟੇਜ ਆ ਰਹੀ ਹੈ ਜੀ ਬਾਕੀ ਦੇਖਦੇ ਆ ਜੀ ਕੋਈ ਦੇ ਵਿੱਚ 14 ਬੰਦੇ ਆ ਰਹੇ ਆ ਜੀ ਤੇ ਕਦੇ ਤੇ ਆਏ ਸੀ ਬੰਦੇ ਕੋਈ ਫਿਲਹਾਲ ਤਾਂ ਅਜੇ ਪੈਦਲ ਸ਼ੋ ਹੋ ਰਿਹਾ ਜੀ ਗੱਡੀ ਕੋਈ ਅਜੇ ਉਹਨਾਂ ਦੀ ਕਵਰ ਨਹੀਂ ਹੋ ਰਹੀ ਹੈ ਜੀ ਬਹੁਤ ਸ਼ਟਰ ਦੇਖਿਆ ਸ਼ਟਰ ਵੀ ਬਿਲਕੁਲ ਵਿੰਗਾ ਕਰ ਦਿੱਤਾ ਹੈ ਬਿਲਕੁਲ ਜੀ ਕੱਬੇ ਪਸਾ ਕੇ ਸਿਸਟਮ ਸਾਰਾ ਸਹੀ ਹੈ ਜੀ ਲੋਕ ਸਿਸਟਮ ਸਾਰਾ ਸਹੀ ਹੈ ਜਿਆਦਾ ਵਧੀਆ ਕੀਤਾ ਹੋਇਆ ਹੈ ਪਰ ਨਹੀਂ ਕੋਈ ਕੰਮ ਨਹੀਂ ਕੀਤਾ ਜੀ ਉੱਥੇ ਪੁਲਿਸ ਆਈ ਹੈ ਹੁਣ ਇਸ ਕਲੇ ਮੌਕੇ ਤੇ ਆ ਗਏ ਜੀ ਬਹੁਤ ਨਾਲ ਸਾਡੇ ਹੈਲਪ ਕਰ ਰਹੇ ਉਹ ਕਹਿੰਦੇ ਜੋ ਸਾਡੇ ਕੋ ਹੁੰਦੀ ਕਾਰਵਾਈ ਕਰਾਂਗੇ ਬੈਸੇ ਕਾਫੀ ਸਾਡੇ ਨਾਲ ਪੁਲਿਸ ਵਾਲੇ ਸਾਰੇ ਸਹਾਇਤਾ ਕਰ ਰਹੇ ਹੈ ਜੀ ਸਾਡੇ ਟਾਈਮ ਤੇ ਆ ਕੇ ਸਾਡੇ ਕੋ ਖੜੇ ਹੈ ਜੀ ਮੌਕੇ ਤੇ ਪੁੱਜੇ ਹੈ ਜੀ ਕੀ ਲੱਗਦਾ ਪੁਲਿਸ ਤੁਹਾਡੀ ਕਾਰਵਾਈ ਵਿੱਚ ਸਾਥ ਦੇਰੀ ਦੇਉਗੀ ਜੀ ਦਿਲ ਤੇ ਤੱਕ ਲੱਗ ਰਿਹਾ ਉਹਨਾਂ ਨੂੰ ਕਰੋਗੇ ਫਲਵਲ ਬਹੁਤ ਵਧੀਆ ਹੈ ਜੀ ਪ੍ਰਸ਼ਾਸਨ ਇਹ ਕਰਨਾ ਚਾਹੀਦਾ ਥੋਂਦਾ ਕਰਕੇ ਠਿਕਰੀ ਪਰੇ ਡੀਸੀ ਦੇ ਵੀ ਦਾਇਰੇ ਵਿੱਚ ਠਿਕਰੀ ਪਰ ਲੱਗਣ ਜਾਈਏ ਬਟ ਲੱਗਣੇ ਚਾਹੀਦੇ ਆ ਜੀ ਸਾਰਾ ਕੁਝ ਚਾਹੀਦਾ ਜ਼ਰੂਰੀ ਆ ਬਟ ਸਾਡੀ 14 15 ਸਾਲਾਂ ਦੀ ਦੁਕਾਨ ਦਾ ਸਾਰਾ ਕੁਝ ਲੈ ਕੇ ਜੀ ਜਿੰਨੀ ਕਮਾਈ ਸੀ ਸਾਰਾ ਕੁਝ ਲੈ ਕੇ ਜੀ ਸਾਡਾ ਸਾਰਾ ਇਕੱਠਾ ਮੱਠਾ ਕਰਕੇ ਲੈ ਗਏ ਜੀ ਹਿੰਮਤ ਜੀ ਇਹ ਮਜਾਰੀਪਨ ਦੀ ਚੋਰੀ ਹੋਈ ਹੈ ਜਿਹੜੀ ਦਾਤਰੀ ਸੰਭੂ ਕਰੇ ਇਹ ਵੰਮਾ ਜੁਲਰ ਤੋਂ ਜੀ ਪਰਸ ਜੁਲਰਸ ਨੇ ਇਹਨਾਂ ਦੇ ਰਾਤ 2:00 ਵੇ 2:15 ਦੇ ਚੋਰੀ ਹੋਈ ਆ ਤੇ ਕਾਫੀ ਇਹਨਾਂ ਦਾ ਲੈ ਗਏ ਨੇ ਓ ਅਸੀਂ ਚੱਲ ਰਹੀ ਹੈ ਦੇ ਇਸ ਨੂੰ ਕੋਸ਼ਿਸ਼ ਕਰਾਂਗੇ ਉਹਨਾਂ ਜਲਦੀ ਟੈਸਟ ਕਰੂਗੀ ਕਿੰਨੇ ਕਿਸੇ ਜੀ ਜੋ ਮਤਲਬ ਚੋਰੀਆਂ ਚੋਰੀ ਜਿਹੜੇ ਸੀਸੀਟੀਵੀ ਤੋਂ ਪਤਾ ਆਰਾਊਂਡ 12 14 ਬੰਦੇ ਇੱਕ ਤਕਰੀਬਨ ਸੀਗੇ ਜਿਹੜੇ ਵਿਖਦੇ ਆ ਵੀ ਆ ਰਹੇ ਆ ਜਿੰਨਾਂ ਨੇ ਚੋਰੀ ਕੀਤੀ ਕਿੰਨਾ ਕੁ ਨੁਕਸਾਨ ਹੋ ਗਿਆ ਲੱਖਾਂ ਵਿੱਚ ਨੁਕਸਾਨ ਦੱਸਣਗੇ ਜੀ ਉਹਨਾਂ ਨੇ ਲਿਖਦੇ ਉਹਨਾਂ ਦੇ ਕੁਝ ਕੁਝ ਕਰਦੇ ਆ ਕਹਿ ਰਹੇ ਆ ਕਾਫੀ ਜ਼ਿਆਦਾ ਹੋ ਗਿਆ ਲੱਖਾਂ 'ਚ ਤੇ ਕਿਸੇ ਸ਼ਾਮ ਨੂੰ ਵੀ ਜਾਏ ਦਾਈਚਾਰੀ ਕਿਸੇ ਟਿਕਰੀ ਕਰਨ ਗੱਢਦੀ ਟਿਕਰੀ ਬਾਰੇ ਬਾਰੇ ਮੈਂ ਲਿਖਤੀ ਵੀ ਦਰਕਤੀ ਐ ਐਸਐਸਓ ਨੂੰ ਔਰ ਐਸਐਸਐਫ ਵੀ ਕਰਦੀ ਆ ਬਾਕੀ ਪੰਚਾਇਤ ਨੂੰ ਵੀ ਅਸੀਂ ਕਿਹਾ ਲਵਾਨੇ ਕਿ ਕਿਹਜਰ ਇਹਨਾਂ ਨੇ ਲਾਉਣੇ ਅਸੀਂ ਤਾਂ ਉਹਨਾਂ ਨੂੰ ਅਰਜ਼ ਕਰ ਸਕਦੇ ਹਾਂ ਵੀ ਲਾਓ ਤੇ ਹੁਣ ਇਹਨਾਂ ਨੂੰ ਸ਼ਕਤੀਆਂ ਲਵਾਉਣੇ ਕਰਕੇ ਅਕਸਰ ਚੋਰੀ ਬਿਲਕੁਲ ਬਿਲਕੁਲ ਜੀ ਬਿਲਕੁਲ ਹੁਣ ਕੀ ਅਗਲੀ ਕੀ ਕਰਵੇ ਕਰ ਰਹੇ ਹੋ ਤੁਸੀਂ ਟੀਮ ਜੀ ਬਣਾ ਰਹੇ ਜੀ ਸਾਹਬ ਨੇ ਜੋ ਦਿਸ਼ਾ ਨਿਰਦੇਸ਼ ਆ ਉਹਨਾਂ ਦੇ ਮੁਤਾਬਕ ਅਸੀਂ 100% ਕੋਸ਼ਿਸ਼ ਕਰਾਂਗੇ ਇਹਨੂੰ ਤੇ ਇਸ ਕਰ ਜੀ ਹਿੰਮਤ ਜੀ ਇਹ ਮਜਾਰੀ ਪੰਡਿਤ ਚੋਰੀ ਹੋਈ ਹੈ ਜਿਹੜੀ ਜਾਣਕਾਰੀ ਸਾਹਿਬ ਜੀ ਇਹ ਵਰਮਾ ਜੁਲਰ ਦੇ ਜੀ ਪ੍ਰਿੰਸ ਜੁਲਰਸ ਨੇ ਇਹਨਾਂ ਦੇ ਰਾਤ 2:00 ਵੇ 2:15 ਦੇ ਚੋਰੀ ਹੋਈ ਆ ਤੇ ਕਾਫੀ ਇਹਨਾਂ ਦਾ ਲੈ ਗਏ ਦਿਓ ਅਸੀਂ ਇਹ ਚੱਲ ਰਹੀ ਹੈ ਦੇਖਣ ਨੂੰ ਕੋਸ਼ਿਸ਼ ਕਰਾਂਗੇ ਇਹਨੂੰ ਜਲਦੀ ਪੇਸ਼ ਕਰਾਂਗੇ ਕਿੰਨੇ ਕਿਸਕੇ ਜੀ ਚੋਰ ਮਤਲਬ ਕੰਨਿਆ ਚੋਰ ਜਿਹੜੇ ਸੀਸੀਟੀਵੀ ਤੋਂ ਪਤਾ ਆਰਾਊਂਡ 12-14 ਬੰਦੇ ਇੱਕ ਤਕਰੀਬਨ ਸੀਗੇ ਜਿਹੜੇ ਵਿਖਦੇ ਆ ਵੀ ਆ ਰਹੇ ਆ ਜਿਨ੍ਹਾਂ ਨੇ ਚੋਰੀ ਕੀਤੀ ਕਿੰਨਾ ਕੁ ਨੁਕਸਾਨ ਹੋ ਗਿਆ ਲੱਖਾਂ ਦਾ ਨੁਕਸਾਨ ਦੱਸਣਗੇ ਜੀ ਉਹਨੂੰ ਲਿਖਦੇ ਉਹਨਾਂ ਦੇ ਪੁੱਛ ਕੇ ਕਰਦੇ ਆ ਕਹਿ ਰਹੇ ਆ ਕਾਫੀ ਜ਼ਿਆਦਾ ਹੋ ਗਿਆ ਲੱਖਾਂ ਚ ਇਹ ਸਭ ਲੋਕ ਹੀ ਜਾਣਦੇ ਹੈ ਕਿ ਕਿਹਦੀ ਟਿਕਰੀ ਕਰਨ ਲਗਾ ਦੇ ਟਿਕਰੀ ਬਾਰੇ ਬਾਰੇ ਮੈਂ ਲਿਖਤੀ ਵੀ ਤਾਇਰ ਕੀਤੀ ਹੈ ਐਸਚੂ ਨੂੰ ਔਰ ਐਸਐਸਫ ਵੀ ਕਰਦੀ ਹੈ ਬਾਕੀ ਅ ਪੰਚਾਇਤ ਨੂੰ ਵੀ ਅਸੀਂ ਕਿਹਾ ਹੈ ਲਵਾਣੇ ਟਿਕਰੀ ਚਾਰੇ ਇਹਨਾਂ ਨੇ ਲਾਉਣੇ ਅਸੀਂ ਤਾਂ ਉਹਨਾਂ ਨੂੰ ਅਰਜ਼ ਕਰ ਸਕਦੇ ਹਾਂ ਵੀ ਲਾਓ ਤੇ ਹੁਣ ਇਹਨਾਂ ਨੂੰ ਸ਼ਕਤੀ ਨਾਲ ਲਵਾਣੇ ਕਰਕੇ ਅਕਸਰ ਚੋਰ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਹੁਣ ਕੀ ਅਗਲੀ ਕੀ ਕਾਰਵਾਈ ਕਰ ਰਹੇ ਹੋ ਜੇ ਟੀਮਸ ਬਣਾ ਰਹੇ ਹਾਂ ਜੀ ਜੀ ਸਾਹਿਬ ਨੇ ਜੋ ਦਿਸ਼ਾ ਨਿਰਦੇਸ਼ ਆ ਉਹਨਾਂ ਦੇ ਮੁਤਾਬਕ ਅਸੀਂ 100% ਕੋਸ਼ਿਸ਼ ਕਰਾਂਗੇ ਇਹਨੂੰ ਟੈਸਕ ਫੋਰਸ